ਰਾਹ ਦੇ ਵਿੱਚ ਐਕਸੀਡੈਂਟ ਹੋ ਗਿਆ ਮੱਥਾ ਟੇਕ ਕੇ ਮੁੜਦਿਆਂ ਨੂੰ। ਹੁਣ ਜੀ ਡੇਢ ਲੱਖ ਤਾਂ ਡਾਕਟਰ ਨੇ ਹੀ ਮੰਗਿਆ ਜੀ ਇਕੱਲੇ ਆਪਰੇਸ਼ਨ ਦਾ।
ਕਿਸੇ ਅਪਾਹਜ ਦੀ ਮਦਦ ਕੀਤੀ ਜਾਵੇ ਜਿਹਦੇ ਕੋਈ ਹੱਥ ਪੈਰ ਨਾ ਹੋਣ, ਇੱਕ ਹੱਸਦਾ ਵਸਦਾ ਪਰਿਵਾਰ। ਦੋ ਨੌਜਵਾਨ, ਇੱਕ ਮਾਂ ਦੇ ਪੂਰੇ ਪੰਜ ਪੰਜ ਛੇ ਛੇ ਫੁੱਟ ਦੇ ਬੱਚੇ ਜੋ ਕਿ ਬੈੱਡ ਦੇ ਉੱਤੇ ਬੈਠ ਬਹਿ ਜਾਣ ਅਤੇ ਮਾਂ ਨੂੰ ਉਹ ਬੱਚਿਆਂ ਦੀ ਸੇਵਾ ਕਰਨੀ ਪਵੇ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News. Machhiwara ਸਾਹਿਬ ਦੇ ਨੇੜੇ ਪੈਂਦੇ ਪਿੰਡ ਭੱਟੀਆਂ ਦੇ ਵਿੱਚ ਇੱਕ ਗਰੀਬ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਤੇ ਸੜਕ ਹਾਦਸੇ ਦੇ ਵਿੱਚ ਪਰਿਵਾਰ ਦੇ ਦੋਵੇਂ ਜਵਾਨ ਪੁੱਤਰ ਗੰਭੀਰ ਤੌਰ ਤੇ ਜ਼ਖਮੀ ਹੋ ਕੇ ਅਪਾਹਜ ਹੋ ਗਏ ਹਨ ਤੇ ਇੱਕ ਪੁੱਤਰ ਦੇ ਦੋਵੇਂ ਹੱਥ ਕੱਟਣੇ ਪਏ ਹਨ ਤੇ ਦੂਜੇ ਪੁੱਤਰ ਵਿਸ਼ਾਲ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਹੈ ਤੇ ਉਹ ਬਿਸਤਰੇ ਤੇ ਹੈ, ਨਾ ਤਾਂ ਉੱਠ ਸਕਦਾ ਹੈ ਤੇ ਨਾ ਹੀ ਚੱਲ ਸਕਦਾ ਹੈ। ਤੇ ਨੌਂ ਨਵੰਬਰ ਨੂੰ ਦੋਵੇਂ ਭਰਾ ਆਪਣੇ ਦੋਸਤ ਨਾਲ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕ ਕੇ ਘਰ ਵਾਪਿਸ ਆ ਰਹੇ ਸਨ ਤੇ ਬਿਆਸ ਦੇ ਨੇੜੇ ਕਾਰ ਡਿਵਾਈਡਰ ਨਾਲ ਟਕਰਾ ਗਈ ਤੇ ਹਾਦਸੇ ਦੇ ਵਿੱਚ ਦੋਸਤ ਦੀ ਮੌਤ ਹੋ ਗਈ ਤੇ ਇਲਾਜ ਦੇ ਦੌਰਾਨ ਵਿਕਰਮ ਦੇ ਦੋਵੇਂ ਹੱਥ ਕੱਟਣੇ ਪਏ ਤੇ ਪੈਰ ਦੇ ਵਿੱਚ ਰੋਡ ਪੈ ਗਈ ਤੇ ਵਿਸ਼ਾਲ ਦੀ ਰੀੜ੍ਹ ਦੀ ਹੱਡੀ ਦੇ ਆਪਰੇਸ਼ਨ ਲਈ ਡੇਢ ਤੋਂ ਦੋ ਲੱਖ ਰੁਪਏ ਦੀ ਲੋੜ ਹੈ ਤੇ ਮਜ਼ਦੂਰੀ ਕਰਕੇ ਘਰ ਚਲਾਉਣ ਵਾਲੇ ਮਾਪੇ ਅੱਜ ਬੇਰੁਜ਼ਗਾਰ ਹਨ ਤੇ ਦਿਨ ਰਾਤ ਆਪਣੇ ਪੁੱਤਰਾਂ ਦੀ ਸੇਵਾ ਕਰ ਰਹੇ ਹਨ ਤੇ ਗਰੀਬ ਮਾਪਿਆਂ ਨੇ ਸਮਾਜ ਸੇਵਾ, ਧਾਰਮਿਕ ਸੰਸਥਾਵਾਂ, ਪ੍ਰਸ਼ਾਸਨ ਅਤੇ ਸਰਕਾਰ ਅੱਗੇ ਮਦਦ ਦੀ ਅਪੀਲ ਕੀਤੀ ਹੈ। ਜੇ ਕੋਈ ਵੀ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦਾ ਹੈ, seven five two seven eight nine five two double eight. Machhiwara News channel ਤੋਂ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੋਦੇ ਦੀ ਵਿਸ਼ੇਸ਼ ਰਿਪੋਰਟ।
ਗਏ ਸੀ ਮੱਥਾ ਟੇਕਣ, ਰਾਹ ਦੇ ਵਿੱਚ ਐਕਸੀਡੈਂਟ ਹੋ ਗਿਆ ਮੱਥਾ ਟੇਕ ਕੇ ਮੁੜਦਿਆਂ ਨੂੰ।
ਫਿਰ ਕਿੱਦਾਂ ਬਾਹਾਂ ਕੱਟੀਆਂ ਗਈਆਂ ਦੋਵਾਂ ਦੀਆਂ?
ਬਾਂਹ ਜੀ ਅੰਮ੍ਰਿਤਸਰ ਵਾਲਿਆਂ ਨੇ ਨਹੀਂ ਸਾਂਭਿਆ ਹੈਗਾ, ਉੱਥੇ ਗਏ ਉਹਨਾਂ ਨੇ ਜਵਾਬ ਦੇ ਦਿੱਤਾ।
ਹੂੰ।
ਫਿਰ ਅਸੀਂ ਸੱਤ ਘੰਟੇ ਬਾਅਦ ਪਹੁੰਚੇ ਸੀ ਅੰਮ੍ਰਿਤਸਰ। ਫਿਰ ਸੱਤ ਘੰਟੇ ਬਾਅਦ ਉਹਨਾਂ ਨੇ ਰੈਫਰ ਕਰਤਾ। ਫਿਰ ਉੱਥੇ ਜਾ ਕੇ ਉਹਨਾਂ ਨੇ ਬਾਹਾਂ ਕੱਟਤੀਆਂ, ਕਹਿੰਦੇ ਵੀ ਖਰਾਬ ਹੋ ਗਈਆਂ ਬਾਹਾਂ, ਹੁਣ ਨਹੀਂ ਚੱਲ ਸਕਦੀਆਂ। ਅਸੀਂ ਬਹੁਤ ਮਿੰਨਤਾਂ ਕਰੀਆਂ ਵੀ ਮੁੰਡੇ ਦੀਆਂ ਬਾਹਾਂ ਬਚਾ ਦਿਓ।
ਤੇ ਦੂਜਾ ਮੁੰਡੇ ਦਾ ਕੀ ਨਾਂ ਛੋਟੇ ਦਾ?
ਉਹਦਾ ਨਾਮ ਵਿਸ਼ਾਲ ਹੈ ਜੀ।
ਉਹਦੇ ਕੀ ਹੋਇਆ ਵਾਪਰ ਉਹਦੇ ਨਾਲ?
ਉਹਦੇ ਜੀ ਇੱਕ ਪੱਟ ਚੂਲਾ ਖੁੱਲ੍ਹ ਗਿਆ ਸੀਗਾ, ਇੱਕ ਪੱਟ ਟੁੱਟ ਗਿਆ, ਇੱਕ ਰੀੜ੍ਹ ਦੀ ਹੱਡੀ ਦਾ ਹੁਣ ਆਪਰੇਸ਼ਨ ਹੋਣਾ ਹੈ। ਪਹਿਲਾਂ ਤਾਂ ਪੱਟ ਦਾ ਤੇ ਪਿੰਡ ਵਾਲਿਆਂ ਨੇ ਆਪਰੇਸ਼ਨ ਕਰਾ ਤਾ ਜਾਣੀ।
ਅੱਛਾ, ਪਹਿਲਾਂ ਦਾਨੀ ਨੇ ਕੀਤਾ ਨਹੀਂ।
ਹਾਂਜੀ, ਪਿੰਡ ਦਿਆਂ ਨੇ ਮਾੜੇ ਮੋਟੇ ਇਕੱਠੇ ਕਰਕੇ ਇਹਨਾਂ ਨੂੰ ਇੱਥੇ ਤੱਕ ਘਰੇ ਪਹੁੰਚਾਇਆ ਸਾਨੂੰ।
ਹੂੰ।
ਹੁਣ ਹੁਣ ਜੀ ਡੇਢ ਲੱਖ ਤਾਂ ਡਾਕਟਰ ਨੇ ਹੀ ਮੰਗਿਆ ਜੀ ਇਕੱਲੇ ਆਪਰੇਸ਼ਨ ਦਾ।
ਕਿੰਨੇ ਪੈਸੇ ਲੱਗਣੇ ਜੀ ਹੁਣ ਉੱਤੇ ਜੀ? ਹੂੰ।
ਬਾਕੀ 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 ਦਵਾਈਆਂ ਬੂਟੀਆਂ ਤੇ ਜਿਹੜੇ ਚੱਲਣਾ ਉਹ ਤਾਂ ਤੁਹਾਨੂੰ ਪਤਾ ਹੀ ਹੈ।
ਕੀ ਅਪੀਲ ਕਰਦੇ ਹੋ ਦਾਨੀ ਸੱਜਣਾਂ ਨੂੰ, ਸੰਸਥਾਵਾਂ ਨੂੰ?
ਅਸੀਂ ਤਾਂ ਇਹੀ ਕਹਿੰਦੇ ਵੀ ਸਾਡੇ ਮੰਜੇ ਤੋਂ ਮੁੰਡੇ ਦੋਵੇਂ ਉੱਠ ਖੜਨ।
ਸਰਕਾਰ ਵੱਲੋਂ ਕੋਈ ਮਦਦ ਆਈ ਸਰਕਾਰ ਵੱਲੋਂ ਜਾਂ ਕਿਸੇ ਨੇ?
ਨਹੀਂ ਜੀ, ਹਾਲੇ ਸਰਕਾਰ ਵੱਲੋਂ ਕੁਛ ਨਹੀਂ ਆਇਆ।
ਹੂੰ।
ਇਹ
ਸਰਕਾਰ ਵੀ ਸਾਡੀ ਮਦਦ ਕਰ ਦੇਵੇ, ਅਸੀਂ ਹੁਣ ਕਮਾਉਣ ਜੋਗਾ ਵੀ ਨਹੀਂ ਕੋਈ। ਮੈਂ ਦੋਵੇਂ ਮ- ਅਸੀਂ ਇਨ- ਇਹਨਾਂ ਤੇ ਲੱਗੇ ਰਹਿੰਦੇ ਹਾਂ।
ਤੁਹਾਡੇ ਹਸਬੈਂਡ ਵੀ ਨਹੀਂ ਕੰਮ ਤੇ ਜਾਂਦੇ ਦੋਵਾਂ ਨੂੰ ਸਾਂਭਣ?
ਨਹੀਂ, ਉਹਨਾਂ ਉਹ ਵੀ ਨਹੀਂ ਜਾਂਦਾ। ਉਹ ਵੀ ਹੁਣ ਇਹਦਾ ਲੈਟਰੀਨ ਬਾਥਰੂਮ ਸਾਰਾ ਉੱਪਰ ਹੀ ਕਰਦੇ ਆ, ਡੈਪਰ ਲਾਉਂਦੇ ਹਾਂ ਅਸੀਂ।
ਦੋ ਹੂੰ ਖਰਚ ਰੋਜ਼ ਹਜੇ ਵੀ ਦਵਾਈ ਬੂਟੀ ਤੇ ਖਰਚਾ ਆਉਂਦਾ ਰੋਜ਼ ਦਾ?
ਆ ਜਾਂਦਾ ਜੀ ਪੰਦਰਾਂ ਹਜ਼ਾਰ ਰੁਪਈਆ, ਜਦ ਹਫ਼ਤੇ ਬਾਅਦ ਜਾਂਦੇ ਪੰਦਰਾਂ ਹਜ਼ਾਰ ਵੀਹ ਹਜ਼ਾਰ ਇੱਕਣ ਆਉਂਦਾ ਦੋਨਾਂ ਦਾ।
ਹੂੰ, ਕਮਾਈ ਦਾ ਕੋਈ ਸਾਧਨ ਨਹੀਂ ਹੈਗਾ?
ਨਹੀਂ, ਦੋਏ ਜੀ ਅਸੀਂ ਘਰੇ ਆ, ਦੋਏ ਅਸੀਂ ਕੰਮ ਕਰਦੇ ਹੁੰਦੇ ਸੀਗੇ, ਅਸੀਂ ਵੀ ਘਰੇ ਬਹਿ ਗਏ ਹੁਣ ਇਹਨਾਂ ਨੂੰ ਸਾਂਭਣ ਨੂੰ।
ਕੀ ਕਹੋਗੇ ਦਾਨੀ ਸੱਜਣਾਂ ਨੂੰ, ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਸਾਡਾ ਇਲਾਜ ਹੋ ਜਾਵੇ ਬਸ, ਤੁਰਦੇ ਫਿਰਦੇ ਹੋ ਜਾਣ ਇਹ ਬਸ, ਰੋਟੀ ਖਾਂਦੇ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News. ਮੈਂ ਤੁਹਾਡਾ ਆਪਣਾ ਜਤਿੰਦਰ ਕੁਮਾਰ ਚੜੌਦੀ, ਸ਼੍ਰੀ ਮਾਛੀਵਾੜਾ ਸਾਹਿਬ ਤੋਂ। ਦੋਸਤੋ, ਗੱਲ ਕਰਨ ਲੱਗੇ ਹਾਂ ਅੱਜ ਇੱਕ ਬਹੁਤ ਹੀ ਅਹਿਮ ਮੁੱਦੇ ਤੇ ਵੀ ਆਪਾਂ ਜੋ ਵੀ ਦਾਨ ਪੁੰਨ ਕਰਦੇ ਹਾਂ ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ, ਮਸਜਿਦਾਂ ਵਿੱਚ, ਲੰਗਰ ਵੀ ਲਾਉਂਦੇ ਹਾਂ ਆਪਾਂ ਹਰ ਜਗ੍ਹਾ ਦੇ ਉੱਤੇ, ਹੋਰ ਵੀ ਬਹੁਤ ਤਰ੍ਹਾਂ ਦੇ ਆਪਾਂ ਦਾਨ ਪੁੰਨ ਕਰਦੇ ਹਾਂ। ਚੰਗੀ ਗੱਲ ਆ, ਕਰਨੇ ਚਾਹੀਦੇ ਆ। ਕਹਿੰਦੇ ਆ ਵੀ ਦਾਨ ਪੁੰਨ ਕਰਨ ਦੇ ਨਾਲ ਆਪਣੇ ਕੁਛ ਜਿਹੜੇ ਕੀਤੇ ਹੋਏ ਪਾਪ ਹੁੰਦੇ ਨੇ ਉਹ ਖਤਮ ਹੋ ਜਾਂਦੇ ਆ, ਜਾਂ ਕੋਈ ਅਗਲਾ ਜਿਹੜਾ ਵੀ ਜਨਮ ਹੁੰਦਾ ਆ ਉਹ ਚੰਗੀ ਜਗ੍ਹਾ 'ਤੇ ਹੁੰਦਾ ਅਤੇ ਚੰਗੇ ਕਰਮਾਂ ਦੇ ਵਿੱਚ ਹੁੰਦਾ ਆ। ਇਸੇ ਤਰ੍ਹਾਂ ਹੀ ਗੱਲ ਕਰਨ ਲੱਗੇ ਹਾਂ ਵੀ ਜੇ ਆਪਾਂ ਇੰਨੇ ਲੰਗਰ ਲਾਉਂਦੇ ਹਾਂ, ਇੰਨੇ ਦਾਨ ਪੁੰਨ ਕਰਦੇ ਹਾਂ, ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ ਦਿੰਦੇ ਹਾਂ, ਜੇ ਕਿਸੇ ਅਪਾਹਜ ਦੀ ਮਦਦ ਕੀਤੀ ਜਾਵੇ ਜਿਹਦੇ ਕੋਈ ਹੱਥ ਪੈਰ ਨਾ ਹੋਣ। ਇੱਕ ਹੱਸਦਾ ਵੱਸਦਾ ਪਰਿਵਾਰ ਹਰਿਮੰਦਰ ਸਾਹਿਬ ਮੱਥਾ ਟੇਕਣ ਗਏ ਸੀਗੇ, ਦੋ ਭਰਾ ਨਾਲ ਉਹਨਾਂ ਦੇ ਇੱਕ ਹੋਰ ਸੀਗਾ ਮੁੰਡਾ, ਤਿੰਨ ਜਣੇ ਗਏ ਸੀਗੇ ਗੱਡੀ ਦੇ ਵਿੱਚ। ਰਸਤੇ ਦੇ ਵਿੱਚ ਆਉਂਦੇ ਹੋਏ ਕੋਈ ਕੁਦਰਤ ਦਾ ਕੋਈ ਇਹੋ ਜਿਹਾ ਭਾਣਾ ਵਾਪਰਦਾ ਆ ਕਿ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਆ। ਇੱਕ ਜਵਾਨ ਦੀ ਉਹਦੇ ਵਿੱਚੋਂ ਡੈਥ ਹੋ ਜਾਂਦੀ ਆ ਜੋ ਗੱਡੀ ਚਲਾਉਂਦਾ ਹੁੰਦਾ, ਗੱਡੀ ਡਿਵਾਈਡਰ ਦੇ ਵਿੱਚ ਵੱਜਦੀ ਆ। ਇਹ ਮਾਛੀਵਾੜਾ ਸਾਹਿਬ ਦੇ ਨਜ਼ਦੀਕ ਪਿੰਡ ਭੱਟੀਆਂ ਦੀ ਗੱਲ ਕਰਨ ਲੱਗਿਆ ਹੋਇਆ ਮੈਂ। ਅਤੇ ਦੋ ਨੌਜਵਾਨ, ਇੱਕ ਮਾਂ ਦੇ ਪੂਰੇ ਪੰਜ ਪੰਜ ਛੇ ਛੇ ਫੁੱਟ ਦੇ ਬੱਚੇ ਜੋ ਕਿ ਬੈੱਡ ਦੇ ਉੱਤੇ ਬੈਠ ਬਹਿ ਜਾਣ ਅਤੇ ਮਾਂ ਨੂੰ ਉਹ ਬੱਚਿਆਂ ਦੀ ਸੇਵਾ ਕਰਨੀ ਪਵੇ, ਤਾਂ ਤੁਸੀਂ ਆਪ ਹੀ ਸੋਚ ਸਕਦੇ ਹੋ ਵੀ ਉਹ ਮੰਜ਼ਰ ਜੇ ਅੱਖਾਂ ਦੇ ਸਾਹਮਣੇ ਆਵੇ ਤਾਂ ਕਿੱਦਾਂ ਦਾ ਹੋਊਗਾ। ਮੁੰਡੇ ਦੀਆਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾਵਾਂਗੇ। ਮੁੰਡੇ ਦੀਆਂ ਦੋਹੇ ਬਾਹਾਂ ਵੱਢੀਆਂ ਜਾਂਦੀਆਂ, ਇੱਕ ਦੀਆਂ, ਇੱਕ ਦੀ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਣਾ ਆ, ਪੱਟ ਫ੍ਰੈਕਚਰ ਹੋ ਜਾਂਦਾ ਆ। ਤੁਸੀਂ ਇਹ ਆਪੇ ਸੋਚੋ ਵੀ ਜਦੋਂ ਕਿਸੇ ਦੀਆਂ ਦੋ ਬਾਹਾਂ ਵੱਢੀਆਂ ਜਾਣ ਉੱਪਰੋਂ, ਤਾਂ ਉਹ ਨਾ ਨਹਾ ਸਕਦਾ ਆ, ਨਾ ਕੁਛ ਖਾ ਸਕਦਾ ਆ, ਨਾ ਕੱਪੜੇ ਪਾ ਸਕਦਾ ਆ। ਉਹਦੇ ਲਈ ਇੱਕ ਬੰਦਾ ਤਾਂ ਪੱਕਾ ਉਹਦੀ ਸੇਵਾ ਦੇ ਲਈ ਤਾਂ ਰਹੂਗਾ ਹੀ ਰਹੂਗਾ।
ਸਰਕਾਰਾਂ ਕੋਲ ਵੀ ਉਹਨਾਂ ਨੇ ਮਦਦ ਦੀ ਗੁਹਾਰ ਲਾਈ ਆ, ਨਾ ਹੀ ਸਰਕਾਰਾਂ ਨੇ ਕੋਈ ਮਦਦ ਕੀਤੀ ਹਾਲੇ ਤੱਕ ਉਹਨਾਂ ਦੀ। ਚੈਨਲਾਂ ਦੇ ਵਿੱਚ ਖਬਰਾਂ, ਅਖਬਾਰਾਂ ਦੇ ਵਿੱਚ ਖਬਰਾਂ ਆਈਆਂ। ਸਾਡੇ ਮਾਛੀਵਾੜਾ ਸਾਹਿਬ ਦੇ ਬਹੁਤ ਹੀ ਸੀਨੀਅਰ ਪੱਤਰਕਾਰ ਜਗਬਾਣੀ ਤੋਂ ਗੁਰਦੀਪ ਟੱਕਰ ਜੀ ਨੇ ਇਹ ਜੋ ਸਟੋਰੀ ਆ ਬਹੁਤ ਵਾਇਰਲ ਕੀਤੀ ਆ, ਕਿਉਂਕਿ ਕਹਿੰਦੇ ਆਪਾਂ ਜੇ ਕਿਸੇ ਨੂੰ ਕੁਛ ਦੇ ਨਹੀਂ ਸਕਦੇ ਤਾਂ ਜਿਹੜੀ ਵੀ ਜਿਹੜਾ ਵੀ ਕੋਈ ਖਬਰ ਦੇਖੂਗਾ, ਇਹ ਖਬਰ ਨੂੰ ਬਸ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਕਰਦਾ ਇਹੀ ਹੋਊਗਾ ਵੀ ਕਿਸੇ ਨਾ ਕਿਸੇ ਦਾਨੀ ਵੀਰ ਤੱਕ, ਭੈਣ ਭਾਈ ਤੱਕ ਇਹ ਖਬਰ ਪਹੁੰਚ ਜਾਵੇ ਤਾਂ ਉਹ ਅਗਲਾ ਉਹਦੀ ਮਦਦ ਕਰ ਸਕੇ। ਅਤੇ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ, ਬਾਹਾਂ ਵੱਢੀਆਂ ਜਾਂਦੀਆਂ ਨੇ ਅਤੇ ਮੰਜੇ ਦੇ ਉੱਤੇ ਪਏ ਨੇ। ਉਹਨਾਂ ਨੇ ਸਰਕਾਰ ਕੋਲ ਵੀ ਮਦਦ ਦੀ ਗੁਹਾਰ ਲਾਈ ਆ ਵੀ ਸਾਡੀ ਮਦਦ ਕਰੋ, ਵੀ ਸਾਡਾ ਇਲਾਜ ਹੀ ਕਰਾ ਦਿੱਤਾ ਜਾਵੇ, ਉਹੀ ਬਹੁਤ ਆ। ਪਰ ਹਾਲੇ ਤੱਕ ਕਿਸੇ ਵੀ ਸਮਾਜ ਸੇਵੀ ਜਾਂ ਸਰਕਾਰੇ ਦਰਬਾਰੇ ਜਾਂ ਧਾਰਮਿਕ ਸੰਸਥਾ ਵਾਲਿਆਂ ਨੇ ਉਹਨਾਂ ਦੀ ਹਲੇ ਇਸ ਗੁਹਾਰ ਨੂੰ ਸੁਣਿਆ ਨਹੀਂ ਹੈਗਾ। ਅਤੇ ਤੁਹਾਨੂੰ ਵੀਡਿਓ ਵੀ ਦਿਖਾਉਂਦੇ ਹਾਂ ਅਤੇ ਉਹਨਾਂ ਦਾ ਨੰਬਰ ਵੀ ਤੁਹਾਨੂੰ ਨਾਲ ਦੇਵਾਂਗੇ, ਅਤੇ ਇਸ ਵੀਡਿਓ ਦੇ ਵਿੱਚ ਤੁਸੀਂ ਉਹਨਾਂ ਦੇ ਨਾਲ ਆਪ ਕੰਟੈਕਟ ਕਰ ਸਕਦੇ ਹੋ ਅਤੇ ਉਹਨਾਂ ਦੀ ਜੋ ਵੀ ਮਦਦ ਹੋਊਗੀ ਤਾਂ ਤੁਸੀਂ ਕਰ ਦਿਓ। ਅਤੇ ਇਹ ਮਾਛੀਵਾੜਾ ਸਾਹਿਬ ਦੇ ਨਜ਼ਦੀਕ ਪਿੰਡ ਭੱਟੀਆਂ ਦਾ ਆ, ਜਿਸ ਦੀਆਂ ਦੋ ਬਾਹਾਂ ਅਤੇ ਦੂਜੇ ਪੁੱਤ ਦੀ ਰੀੜ੍ਹ ਦੀ ਹੱਡੀ ਅਤੇ ਡਾਕਟਰਾਂ ਨੇ ਲੱਖਾਂ ਰੁਪਏ ਦਾ ਖਰਚਾ ਦੱਸਿਆ ਆ। ਪਰ ਉਹ ਗਰੀਬ ਪਰਿਵਾਰ ਹੁਣ ਲੱਖਾਂ ਰੁਪਏ ਦਾ ਖਰਚਾ ਕਰੂਗਾ ਕਿਵੇਂ? ਇਹ ਗੱਲ ਬਹੁਤ ਹੀ ਸੋਚਣ ਵਾਲੀ ਹੈ। ਇਸ ਲਈ ਮੈਂ ਇੱਕ ਮਾਛੀਵਾੜਾ ਸਾਹਿਬ ਦੇ ਮੁੰਡਾ ਸਟੋਰੀਆਂ ਲਾਉਂਦਾ ਕੁਲਵਿੰਦਰ ਅਨਮਿਊਟ ਮੇ ਵੀ ਸ਼ਾਇਦ ਚੈਨਲ ਦਾ ਆ, ਅਤੇ ਉਹਨੂੰ ਮੈਂ ਕਹੂੰਗਾ ਜੋ ਭਿਖਾਰੀਆਂ ਦੇ ਮਗਰ ਪਿਆ ਹੋਇਆ ਵੀ ਭਿਖਾਰੀਆਂ ਦੇ ਕੋਲੋਂ ਪੈਸੇ ਇਕੱਠੇ ਕਰਕੇ ਧਾਰਮਿਕ ਸੰਸਥਾਵਾਂ ਦੇ ਵਿੱਚ ਦਿੰਦਾ ਆ, ਉਹਦੇ ਨਾਲੋਂ ਚੰਗਾ ਆ ਵੀ ਜੇ ਉਹੀ ਪੈਸੇ ਵੀ ਉਸ ਗਰੀਬ ਦੀ ਮਦਦ ਲਈ ਦਿੱਤੇ ਜਾਣ ਤਾਂ ਵੀ ਉਹਦਾ ਬਹੁਤ ਭਲਾ ਹੋ ਸਕਦਾ ਆ। ਅਤੇ ਕਿਉਂਕਿ ਧਾਰਮਿਕ ਸੰਸਥਾਵਾਂ ਨੂੰ ਤਾਂ ਪਹਿਲਾਂ ਹੀ ਬਹੁਤ ਕੁਛ ਆ ਜਾਂਦਾ ਹੈ, ਜੇ ਆਪਾਂ ਕਿਸੇ ਗਰੀਬ ਦੀ ਮਦਦ ਕਰੀਏ, ਕਹਿੰਦੇ ਵੀ ਜਿਹੜਾ ਰੱਬ ਆ ਉਹ ਕਿਸੇ ਇਨਸਾਨ ਦੇ ਵਿੱਚ ਹੀ ਵੱਸਦਾ ਆ। ਜਦੋਂ ਆਪਾਂ ਉਹਦੀ ਕਿਸੇ ਦੀ ਮਦਦ ਕਰ ਦਿੰਦੇ ਹਾਂ, ਜਦੋਂ ਉਹਨੇ ਅਸੀਸਾਂ ਦੇਣੀਆਂ ਨੇ ਤਾਂ ਤੁਹਾਨੂੰ ਇੱਕ ਤਰ੍ਹਾਂ ਦੀ ਪਰਮਾਤਮਾ ਦੀ ਉਹ ਅਸੀਸ ਮਿਲਦੀ ਆ ਜਦੋਂ ਆਪਾਂ ਕਿਸੇ ਅਪਾਹਜ ਦੀ ਮਦਦ ਕਰਦੇ ਹਾਂ। ਕਹਿੰਦੇ ਹਾਂ ਵੀ ਆਪਾਂ ਵੀ ਹਾਂਜੀ ਵੀ ਦਾਨ ਪੁੰਨ ਕਰੋ, ਕਰੋ ਉਹਨੂੰ, ਪੈਸੇ ਉਹਨੂੰ ਦੇਵੋ ਜਿਹਦਾ ਕੋਈ ਬਾਲੀ ਵਾਰਸ ਨਹੀਂ ਜਾਂ ਕੋਈ ਕੰਮ ਨਹੀਂ ਕਰ ਸਕਦਾ ਹੈਗਾ, ਜਿਹਦੇ ਅੱਗੇ ਪਿੱਛੇ ਕੁਛ ਨਹੀਂ ਹੈਗਾ। ਠੀਕ ਆ ਜੀ, ਕੁੜੀਆਂ ਦੇ ਵੀ ਵਿਆਹ ਕਰਦੇ ਹਾਂ ਆਪਾਂ, ਸਾਰਾ ਕੁਛ ਕਰਦੇ ਹਾਂ। ਹੁਣ ਤੁਸੀਂ ਇਹ ਦੇਖੋ ਵੀ ਜਿਹਦੀਆਂ ਦੋਹੇ ਬਾਹਾਂ ਵੱਢੀਆਂ ਗਈਆਂ ਉਹ ਕੰਮ ਕਿਵੇਂ ਕਰੂਗਾ? ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਆ, ਠੀਕ ਆ ਜੀ, ਮੈਂ ਤੁਹਾਨੂੰ ਨੰਬਰ ਵੀ ਬੋਲਦਾ ਆ, ਨੰਬਰ ਵੀ ਨੋਟ ਕਰਿਓ ਅਤੇ ਇਸ ਨੰਬਰ ਦੇ ਉੱਤੇ ਜ਼ਰੂਰ ਕੰਟੈਕਟ ਕਰਕੇ ਜਿੰਨੀ ਵੀ ਹੋ ਸਕੇ ਉਹਦੀ ਮਦਦ ਕਰਿਓ। ਪਝੱਤਰ ਦੋ ਅਠੱਤਰ ਪਚਾਨਵੇਂ ਦੋ ਸੌ ਅਠਾਈ, ਇੱਕ ਵਾਰੀ ਹੋਰ ਬੋਲਦਾ, seven five two seven eight nine five two double eight. ਇਸ ਨੰਬਰ ਦੇ ਉੱਤੇ ਜ਼ਰੂਰ ਉਹਨਾਂ ਨਾਲ, ਪਰਿਵਾਰ ਦਾ ਨੰਬਰ ਆ, ਉਹਨਾਂ ਨਾਲ ਸੰਪਰਕ ਕਰਿਓ। ਹੋ ਸਕੇ ਤਾਂ ਮਾਛੀਵਾੜਾ ਸਾਹਿਬ ਦੇ ਪਿੰਡ ਭੱਟੀਆਂ ਦੇ ਕੋਲ, ਅਤੇ ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾਵਾਂਗੇ ਅਤੇ ਉਹਨਾਂ ਦੇ ਨਾਂ ਵਗੈਰਾ ਵੀ ਦੱਸਾਂਗੇ। ਅਤੇ ਜੇ ਤੁਸੀਂ ਉਹਨਾਂ ਨੂੰ ਜਾ ਕੇ ਮਿਲੋ ਤਾਂ ਕੋਲ ਜਾ ਕੇ ਵੀ ਕੋਈ ਮਦਦ ਕਰ ਸਕਦਾ ਹੋਇਆ ਤਾਂ ਜ਼ਰੂਰ ਕਰਿਓ। ਕਿਸੇ ਤਰ੍ਹਾਂ ਦੀ ਵੀ ਮਦਦ ਕਰਿਓ, ਇਲਾਜ ਦੀ ਕਰਾ ਦਿਓ, ਉਹਦਾ ਇਲਾਜ ਕੋਈ ਕਰਾ ਸਕਦਾ ਹੋਵੇ ਤਾਂ ਇਲਾਜ ਕਰਾ ਦਿਓ, ਕੋਈ ਉਹਨੂੰ ਪੈਸੇ ਦੇ ਸਕਦਾ ਹੋਇਆ ਤਾਂ ਪੈਸੇ ਦੇ ਦਿਓ, ਕੋਈ ਰਾਸ਼ਨ ਪੱਤਾ ਪਹੁੰਚਾ ਸਕਦਾ ਹੋਇਆ ਉਹਨਾਂ ਦੇ ਘਰੇ ਤਾਂ ਰਾਸ਼ਨ ਪੱਤਾ ਪਹੁੰਚਾ ਦਿਓ। ਅਤੇ ਕਿਸੇ ਗਰੀਬ ਦੀ ਮਦਦ ਕਰਨੀ ਬਹੁਤ, ਮੈਂ ਤਾਂ ਕਹਿੰਦਾ ਵੀ ਪਰਮਾਤਮਾ ਦੇ ਦਰਸ਼ਨ ਕਰਨ ਦੇ ਬਰਾਬਰ ਹੀ ਹੁੰਦੀ ਆ। ਅਤੇ ਹੁਣ ਜਿਹੜੇ ਇੱਕ ਮਾਂ ਦੇ ਦੋਹੇ ਪੁੱਤ ਮੰਜੇ 'ਤੇ ਪਏ ਨੇ, ਤੁਸੀਂ ਆਪ ਹੀ ਸੋਚ ਸਕਦੇ ਹੋ। ਇਹ ਤੋਂ ਬਾਅਦ ਤਾਂ ਮੈਂ ਕੁਛ ਕਹਿਣਾ ਨਹੀਂ ਚਾਹੁੰਦਾ। ਜੇ ਮੇਰੀ ਇਹ ਬੇਨਤੀ ਤੁਸੀਂ ਜਿਹੜੇ ਵੀ ਵੀਡੀਓ ਦੇਖਦੇ ਆ ਇਹ ਕਬੂਲ ਕਰੋ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਨਮਸਕਾਰ, ਸਤਿ ਸ਼੍ਰੀ ਅਕਾਲ।